ਮਹਾਰਾਜ ਕਹਿੰਦੇ ਪਹਿਲਾ ਮਿੱਤਰ ਬੰਦੇ ਦਾ ਧਨ, ਜਿੰਨਾ ਚਿਰ ਜਿਉਂਦਾ ਬੰਦਾ ਓਨਾ ਚਿਰ ਧਨ ਬੰਦੇ ਦੇ ਕੋਲ ਬੰਦੇ ਦਾ ਮਿੱਤਰ ਹੈ। ਜਦੋਂ ਬੰਦਾ ਅੱਖਾਂ ਮੀਚ ਗਿਆ ਤੇ ਉਹ ਧਨ ਉਹਨੂੰ ਕੋਈ ਵਰਤੀ ਜਾਵੇ, ਕੋਈ ਉਹਨੂੰ ਵੰਡੀ ਜਾਵੇ, ਕੋਈ ਉਹਨੂੰ ਖਰਾਬ ਕਰੇ, ਭਾਵੇਂ ਲੇਖੇ ਲਾਵੇ, ਬੰਦੇ ਦੇ ਨਾਲ ਉਹਦਾ ਕੋਈ ਮਤਲਬ ਨਹੀਂ ਰਹਿ ਗਿਆ। ਤੇ ਦੂਜਾ ਮਿੱਤਰ ਮਹਾਰਾਜ ਕਹਿੰਦੇ ਬੰਦੇ ਦਾ, ਮਨੁੱਖ ਦਾ ਪਰਿਵਾਰ ਉਹਦਾ ਮਿੱਤਰ ਹੈ। ਮਰੇ ਤੋਂ ਬਾਅਦ ਵੀ ਪਰਿਵਾਰ ਸਾਥ ਨਿਭਾਉਂਦਾ ਹੈ। ਕੌਣ ਕਹਿੰਦਾ ਟੱਬਰ ਟੀਰ ਸੰਗਤ ਜੀ ਸਾਥ ਨਹੀਂ ਨਿਭਾਉਂਦਾ, ਮਿੱਤਰ ਪਿਆਰੇ ਪਰਿਵਾਰ ਰਿਸ਼ਤੇਦਾਰ ਸਾਥ ਨਹੀਂ ਨਿਭਾਉਂਦੇ? ਕੌਣ ਕਹਿੰਦਾ ਪਿਆਰੀ ਸੰਗਤ ਜੀ? ਕਿੱਥੇ ਲਿਖਿਆ ਗੁਰਬਾਣੀ ਦੇ ਵਿੱਚ? ਪੜ੍ਹੋ ਕਿਤੇ, ਕਿਤੇ ਵੀ ਲਿਖਿਆ ਨਹੀਂ ਪਰਿਵਾਰ ਤੇਰਾ ਸਾਥ ਨਹੀਂ ਨਿਭਾਏਗਾ, ਕਿਤੇ ਨਹੀਂ ਲਿਖਿਆ ਮਹਾਰਾਜ ਨੇ। ਜੇ ਇਹ ਹੁੰਦਾ ਵੀ ਪਰਿਵਾਰ ਸਾਥ ਨਹੀਂ ਨਿਭਾਏਗਾ ਤੇ ਸਤਿਗੁਰੂ ਮਹਾਰਾਜ ਗ੍ਰਸਤ ਮਾਰਗ ਨੂੰ ਪ੍ਰਧਾਨ ਮਾਰਗ ਨਾ ਕਹਿੰਦੇ ਖਾਲਸਾ ਜੀ, ਕਦੇ ਗ੍ਰਸਤ ਮਾਰਗ ਨੂੰ ਪ੍ਰਧਾਨ ਮਾਰਗ ਨਾ ਕਹਿੰਦੇ ਮਹਾਰਾਜ ਕਿਤੇ। ਸਾਧ ਸੰਗਤ ਜੀ, ਪਹਿਲਾ ਮਿੱਤਰ ਧਨ, ਪਰ ਜਿਉਂਦੇ ਜਿਉਂਦੇ ਦਾ ਮਿੱਤਰ ਹੈ। ਜਿੱਦੋਂ ਬੰਦੇ ਦਾ ਸਵਾਸ ਪੂਰਾ ਹੋ ਗਿਆ, ਇਹ ਮਿੱਤਰ ਫਿਰ ਕੰਮ ਨਹੀਂ ਆਏਗਾ। ਤੇ ਦੂਜਾ ਮਿੱਤਰ ਹੈ ਬੰਦੇ ਦਾ ਪਰਿਵਾਰ, ਮਰੇ ਤੋਂ ਬਾਅਦ ਕੰਮ ਆਉਂਦਾ ਹੈ। ਪਰ ਕਿੱਥੋਂ ਤੱਕ ਕੰਮ ਆਉਂਦਾ ਹੈ? ਸਾਧ ਸੰਗਤ ਜੀ, ਉਹਦੀ ਦੇਹ ਦੇ ਸੰਸਕਾਰ ਕਰਨ ਤੱਕ, ਉਹਦੇ ਫੁੱਲ ਚੁਗਣ ਤੱਕ ਤੇ ਉਹਦਾ ਕਿਰਿਆ ਕਰਮ ਕਰਨ ਤੱਕ ਹੀ ਮਨੁੱਖ ਦਾ ਸਾਥ ਨਿਭਾਉਂਦਾ ਹੈ। ਉਦੋਂ ਅੱਗੇ ਪਰਿਵਾਰ ਵੀ ਸਾਥ ਨਹੀਂ ਨਿਭਾਉਂਦਾ। ਤੇ ਮਹਾਰਾਜ ਆਖਣ ਲੱਗੇ ਗੁਰੂ ਨਾਨਕ ਸਾਹਿਬ ਜੀ ਦੁਨੀ ਚੰਦ, ਤੀਜਾ ਮਿੱਤਰ ਮਨੁੱਖ ਦਾ ਉਹ ਪਰਮੇਸ਼ਰ ਦਾ ਨਾਮ ਹੈ। ਸ਼ੁਭ ਕਰਮ ਹਨ, ਉਹ ਪਰਮੇਸ਼ਰ ਦਾ ਨਾਮ ਜਿਹੜਾ ਮਰੇ ਤੋਂ ਬਾਅਦ ਵੀ, ਬੰਦੇ ਦੀ ਦੇਹ ਦਾ ਸੰਸਕਾਰ ਕਰੇ ਤੋਂ ਬਾਅਦ ਵੀ ਸੱਚਖੰਡ ਦਰਗਾਹ ਤੱਕ ਬੰਦੇ ਦੀ ਸਹਾਇਤਾ ਕਰਦਾ ਹੈ। ਉਹ ਕੌਣ ਹੈ? ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ। ਉਥੇ ਨਾਮ ਨੇ ਸਹਾਇਤਾ ਕਰਨੀ, ਉਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ, ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਵੇ ਤੇਰੀ ਨਾਮ ਨੇ
ਨਾਮ ਨੇ ਸਹਾਇਤਾ ਕਰਨੀ, ਉਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ, ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਉਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਉਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ, ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਉਥੇ ਨਾਮ ਨੇ
ਨਾਮ ਨੇ ਸਹਾਇਤਾ ਕਰਨੀ ਤੇਰੀ ਨਾਮ ਨੇ ਨਾਮ ਨੇ ਸਹਾਇਤਾ ਕਰਨੀ ਜਿੱਥੇ ਨਾ ਕੋਈ ਮਾਤ ਪਿਤਾ ਤੇਰਾ, ਤੇਰਾ ਜਿੱਥੇ ਨਾ ਕੋਈ ਮਾਤ ਪਿਤਾ ਵੇ ਤੇਰੀ ਨਾਮ ਨੇ, ਨਾਮ ਨੇ
ਸਹਾਇਤਾ ਕਰਨੀ ਤੇਰੇ ਨਾਮ ਨੇ, ਨਾਮ ਨੇ ਸਹਾਇਤਾ ਕਰਨੀ ਜਿੱਥੇ ਨਾ ਕੋਈ ਮਾਤ ਪਿਤਾ ਤੇਰਾ, ਤੇਰਾ ਜਿੱਥੇ ਨਾ ਕੋਈ ਮਾਤ ਪਿਤਾ ਉੱਥੇ ਨਾਮ ਨੇ। ਨਾਮ ਨੇ ਸਹਾਇਤਾ ਕਰਨੀ ਤੇ ਨਾਮ ਨੇ, ਨਾਮ ਨੇ ਸਹਾਇਤਾ ਕਰਨੀ ਜਿੱਥੇ ਨਾ ਕੋਈ ਮਾਤ ਪਿਤਾ ਤੇਰਾ, ਤੇਰਾ ਜਿੱਥੇ ਨਾ ਕੋਈ ਮਾਤ ਪਿਤਾ ਉੱਥੇ ਨਾਮ ਨੇ।
ਮਹਾਰਾਜ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਜਿੱਥੇ ਨਾ ਮਾਤ ਨਾ ਪੁੱਤਰ ਨਾ ਪਰਿਵਾਰ ਨਾ ਸੰਬੰਧੀ ਕਿਸੇ ਨੇ ਸਹਾਇਤਾ ਨਹੀਂ ਕਰਨੀ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ।